ਨਮਸਕਾਰ ਦੋਸਤੋ, Ik kahanikaar YouTube channel ਤੇ ਤੁਹਾਡਾ ਨਿੱਘਾ ਸਵਾਗਤ ਹੈ। ਜੇ ਤੁਹਾਨੂੰ ਸਾਡੀਆਂ ਕਹਾਣੀਆਂ ਵਧੀਆ ਲੱਗਦੀਆਂ ਹਨ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਅਤੇ ਸਾਡੀ YouTube family ਦਾ ਹਿੱਸਾ ਜ਼ਰੂਰ ਬਣੋ।
ਕਹਾਣੀ ਸ਼ੁਰੂ ਹੁੰਦੀ ਹੈ ਪਿੰਡ ਦੇ ਇੱਕ ਪੁਰਾਣੇ ਘਰ ਤੋਂ, ਜਿੱਥੇ ਇੱਕ ਬਜ਼ੁਰਗ ਬਾਪੂ ਜੀ ਇੱਕ ਟੁੱਟੀ ਹੋਈ ਮੰਜੀ ਤੇ ਬੈਠੇ ਆਪਣੀਆਂ ਕੰਬਦੀਆਂ ਉਂਗਲਾਂ ਨਾਲ ਇੱਕ ਪੁਰਾਣੀ ਫੋਟੋ ਸਾਫ਼ ਕਰ ਰਹੇ ਸਨ। ਪਿਛੋਕੜ ਵਿੱਚ ਉਦਾਸ ਰਬਾਬ ਦੀ ਧੁਨ ਚੱਲ ਰਹੀ ਹੈ। ਕਹਿੰਦੇ ਨੇ ਕਿ ਰੁੱਖ ਜਿੰਨਾ ਮਰਜ਼ੀ ਪੁਰਾਣਾ ਹੋ ਜਾਵੇ, ਉਸ ਦੀ ਛਾਂ ਕਦੇ ਧੁੱਪ ਨਹੀਂ ਬਣਦੀ। ਪਰ ਅਫਸੋਸ, ਅੱਜ ਦੇ ਦੌਰ ਵਿੱਚ ਅਸੀਂ ਉਹਨਾਂ ਰੁੱਖਾਂ ਨੂੰ ਹੀ ਬੋਝ ਸਮਝਣ ਲੱਗ ਪਏ ਹਾਂ ਜਿਨ੍ਹਾਂ ਨੇ ਸਾਨੂੰ ਪਾਲਿਆ। ਇਹ ਕਹਾਣੀ ਹੈ ਬਾਪੂ ਹਰਨੇਕ ਸਿੰਘ ਦੀ। ਹਰਨੇਕ ਸਿੰਘ ਨੇ ਆਪਣੀ ਸਾਰੀ ਜ਼ਿੰਦਗੀ ਆਪਣੀ ਇਕਲੌਤੀ ਧੀ ਅੰਮ੍ਰਿਤ ਨੂੰ ਪਾਲਣ ਵਿੱਚ ਲਗਾ ਦਿੱਤੀ। ਪਤਨੀ ਦੇ ਗੁਜ਼ਰ ਜਾਣ ਤੋਂ ਬਾਅਦ ਅੰਮ੍ਰਿਤ ਹੀ ਉਸ ਦੀ ਦੁਨੀਆ ਸੀ। ਉਸਨੇ ਤੰਗੀਆਂ ਕੱਟੀਆਂ, ਫੱਟੇ ਕੱਪੜੇ ਪਾਏ, ਪਰ ਅੰਮ੍ਰਿਤ ਨੂੰ ਸ਼ਹਿਰ ਦੇ ਸਭ ਤੋਂ ਵਧੀਆ ਸਕੂਲ ਵਿੱਚ ਪੜ੍ਹਾਇਆ। ਅੱਜ ਅੰਮ੍ਰਿਤ ਦਾ ਵਿਆਹ ਹੋ ਚੁੱਕਾ ਸੀ। ਉਹ ਆਪਣੇ ਪਤੀ ਕੁਲਦੀਪ ਨਾਲ ਸ਼ਹਿਰ ਵਿੱਚ ਰਹਿੰਦੀ ਸੀ। ਬਾਪੂ ਹੁਣ ਕਾਫੀ ਬੁੱਢਾ ਹੋ ਚੁੱਕਾ ਸੀ ਤੇ ਅੱਖਾਂ ਦੀ ਰੋਸ਼ਨੀ ਵੀ ਘਟ ਗਈ ਸੀ। ਇਸ ਲਈ ਅੰਮ੍ਰਿਤ ਉਸ ਨੂੰ ਆਪਣੇ ਕੋਲ ਸ਼ਹਿਰ ਲੈ ਆਈ। ਰਾਤ ਦਾ ਸਮਾਂ ਸੀ। ਬਾਪੂ ਆਪਣੇ ਕਮਰੇ ਵਿੱਚ ਜਾਣ ਲੱਗਦਾ ਹੈ ਤਾਂ ਰਸੋਈ ਵਿੱਚ ਅੰਮ੍ਰਿਤ ਤੇ ਉਸਦੇ ਪਤੀ ਦੀ ਬਹਿਸ ਸੁਣਾਈ ਦਿੰਦੀ ਹੈ। ਕੁਲਦੀਪ ਗੁੱਸੇ ਵਿੱਚ ਕਹਿੰਦਾ ਹੈ, ਅੰਮ੍ਰਿਤ, ਮੈਂ ਤੈਨੂੰ ਪਹਿਲਾਂ ਵੀ ਕਿਹਾ ਸੀ, ਸ਼ਹਿਰ ਵਿੱਚ ਖਰਚੇ ਬਹੁਤ ਨੇ। ਤੇਰੇ ਬਾਪੂ ਦੀਆਂ ਦਵਾਈਆਂ, ਵਾਰ-ਵਾਰ ਡਾਕਟਰ ਕੋਲ ਜਾਣਾ, ਮੇਰੇ ਤੋਂ ਇਹ ਸਭ ਹੋਰ ਨਹੀਂ ਝੱਲਿਆ ਜਾਂਦਾ। ਲੋਕ ਕੀ ਕਹਿਣਗੇ ਕਿ ਜਵਾਈ ਦੇ ਸਿਰ ਤੇ ਸਹੁਰਾ ਬੈਠਾ ਹੈ। ਅੰਮ੍ਰਿਤ ਰੋਂਦੀ ਹੋਈ ਕਹਿੰਦੀ ਹੈ, ਪਰ ਕੁਲਦੀਪ, ਉਹ ਮੇਰੇ ਪਿਓ ਨੇ, ਉਹਨਾਂ ਦਾ ਇਸ ਦੁਨੀਆ ਵਿੱਚ ਮੇਰੇ ਤੋਂ ਇਲਾਵਾ ਹੈ ਹੀ ਕੌਣ? ਕੁਲਦੀਪ ਕਹਿੰਦਾ ਏ, ਮੈਨੂੰ ਨਹੀਂ ਪਤਾ, ਜਾਂ ਤਾਂ ਇਹਨਾਂ ਨੂੰ ਵਾਪਸ ਪਿੰਡ ਛੱਡ ਕੇ ਆ ਜਾਂ ਫਿਰ ਕਿਸੇ ਆਸ਼ਰਮ ਦਾ ਰਾਹ ਵੇਖੋ। ਮੈਂ ਆਪਣੇ ਘਰ ਦੀ ਸ਼ਾਂਤੀ ਖਰਾਬ ਨਹੀਂ ਕਰ ਸਕਦਾ। ਬਾਪੂ ਇਹ ਸਭ ਸੁਣ ਕੇ ਸੁੰਨ ਹੋ ਜਾਂਦਾ ਏ। ਉਸ ਦੀਆਂ ਅੱਖਾਂ ਵਿੱਚ ਚੁੱਪਚਾਪ ਹੰਝੂ ਵਹਿਣ ਲੱਗਦੇ ਨੇ। ਉਹ ਆਪਣੀਆਂ ਕੰਬਦੀਆਂ ਲੱਤਾਂ ਨਾਲ ਵਾਪਸ ਆਪਣੇ ਕਮਰੇ ਵਿੱਚ ਚਲਾ ਜਾਂਦਾ ਏ। ਅਗਲੀ ਸਵੇਰ ਜਦੋਂ ਅੰਮ੍ਰਿਤ ਚਾਹ ਲੈ ਕੇ ਬਾਪੂ ਦੇ ਕਮਰੇ ਵਿੱਚ ਗਈ ਤਾਂ ਕਮਰਾ ਖਾਲੀ ਸੀ, ਮੰਜੀ ਸਾਫ਼ ਸੀ ਤੇ ਬਾਪੂ ਦਾ ਉਹ ਛੋਟਾ ਜਿਹਾ ਝੋਲਾ ਵੀ ਉੱਥੇ ਨਹੀਂ ਸੀ। ਅੰਮ੍ਰਿਤ ਘਬਰਾ ਗਈ। ਉਸਨੇ ਪੂਰੇ ਘਰ ਵਿੱਚ ਲੱਭਿਆ, ਬਾਹਰ ਗਲੀ ਵਿੱਚ ਦੇਖਿਆ, ਪਰ ਬਾਪੂ ਕਿਤੇ ਨਹੀਂ ਸੀ। ਅਚਾਨਕ ਉਸ ਦੀ ਨਜ਼ਰ ਸਿਰਹਾਣੇ ਹੇਠਾਂ ਰੱਖੇ ਇੱਕ ਕਾਗਜ਼ ਤੇ ਪਈ।
ਅੰਮ੍ਰਿਤ ਕਾਗਜ਼ ਪੜ੍ਹਦੀ ਹੈ। ਉਸਦੇ ਹੱਥ ਕੰਬ ਰਹੇ ਸਨ। ਕਾਗਜ਼ ਵਿੱਚ ਲਿਖਿਆ ਸੀ, ਧੀਏ ਅੰਮ੍ਰਿਤ, ਮੈਂ ਜਾਣਦਾ ਹਾਂ ਤੂੰ ਮੈਨੂੰ ਬਹੁਤ ਪਿਆਰ ਕਰਦੀ ਹੈ, ਪਰ ਇਹ ਪਿਓ ਕਦੀ ਨਹੀਂ ਚਾਹੇਗਾ ਕਿ ਉਸ ਦੀ ਵਜ੍ਹਾ ਨਾਲ ਉਸ ਦੀ ਧੀ ਦਾ ਘਰ ਉਜੜੇ। ਮੈਂ ਸੁਣ ਲਿਆ ਸੀ ਜੋ ਕੁਲਦੀਪ ਕਹਿ ਰਿਹਾ ਸੀ, ਉਹ ਗਲਤ ਨਹੀਂ ਹੈ। ਸ਼ਹਿਰ ਦੇ ਖਰਚੇ ਬਹੁਤ ਨੇ। ਮੈਂ ਤਾਂ ਪੁਰਾਣਾ ਰੁੱਖ ਹਾਂ ਧੀਏ, ਹੁਣ ਮੇਰੇ ਪੱਤੇ ਕਿਰਨ ਦਾ ਵੇਲਾ ਆ ਗਿਆ ਹੈ। ਮੈਂ ਪਿੰਡ ਵਾਪਸ ਜਾ ਰਿਹਾ ਆਪਣੇ ਉਸੇ ਪੁਰਾਣੇ ਘਰ ਵਿੱਚ। ਉੱਥੇ ਤੇਰੀ ਮਾਂ ਦੀਆਂ ਯਾਦਾਂ ਨੇ, ਮੇਰਾ ਵਕਤ ਲੰਘ ਜਾਵੇਗਾ। ਤੂੰ ਪਰੇਸ਼ਾਨ ਨਾ ਹੋਈਂ, ਬਸ ਆਪਣਾ ਘਰ ਵਸਾਈ ਰੱਖੀਂ। ਅੰਮ੍ਰਿਤ ਪਿੰਡ ਭੱਜਦੀ ਹੈ। ਜਦੋਂ ਪਿੰਡ ਪਹੁੰਚਦੀ ਹੈ ਤਾਂ ਦੇਖਦੀ ਹੈ ਕਿ ਪੁਰਾਣੇ ਘਰ ਦੇ ਦਰਵਾਜ਼ੇ ਤੇ ਬਾਪੂ ਬੈਠਾ ਹੈ, ਪਰ ਉਸ ਦਾ ਸਿਰ ਨੀਵਾਂ ਹੈ। ਅੰਮ੍ਰਿਤ ਨੇ ਭੱਜ ਕੇ ਬਾਪੂ ਨੂੰ ਹਲੂਣਿਆ, ਬਾਪੂ, ਬਾਪੂ ਉੱਠੋ, ਮੈਂ ਆ ਗਈ ਹਾਂ। ਪਰ ਬਾਪੂ ਨਹੀਂ ਉੱਠਿਆ। ਉਸਦੇ ਹੱਥ ਵਿੱਚ ਅੰਮ੍ਰਿਤ ਦੇ ਬਚਪਨ ਦੀ ਉਹ ਫੋਟੋ ਸੀ ਜਿਸ ਨੂੰ ਉਹ ਸਾਫ਼ ਕਰ ਰਿਹਾ ਸੀ। ਸ਼ਾਇਦ ਪਿੰਡ ਪਹੁੰਚਣ ਤੱਕ ਉਸਦੇ ਕਮਜ਼ੋਰ ਦਿਲ ਨੇ ਸਾਥ ਛੱਡ ਦਿੱਤਾ ਸੀ। ਅੰਮ੍ਰਿਤ ਉੱਥੇ ਹੀ ਚੀਕਾਂ ਮਾਰ ਕੇ ਰੋਣ ਲੱਗ ਪਈ। ਕੁਲਦੀਪ ਵੀ ਪਿੱਛੇ ਪਹੁੰਚ ਗਿਆ ਸੀ, ਪਰ ਹੁਣ ਪਛਤਾਵੇ ਤੋਂ ਇਲਾਵਾ ਕੁਝ ਨਹੀਂ ਬਚਿਆ ਸੀ। ਦੋਸਤੋ, ਇਸ ਕਹਾਣੀ ਤੋਂ ਸਾਨੂੰ ਸਬਕ ਮਿਲਦਾ ਹੈ ਕਿ ਮਾਪੇ ਕਦੀ ਬੋਝ ਨਹੀਂ ਹੁੰਦੇ, ਉਹ ਤਾਂ ਉਹ ਨੀਂਹ ਹੁੰਦੇ ਨੇ ਜਿਸ ਤੇ ਸਾਡੀ ਜ਼ਿੰਦਗੀ ਦੀ ਇਮਾਰਤ ਖੜ੍ਹੀ ਹੁੰਦੀ ਹੈ। ਉਹਨਾਂ ਦੇ ਜਿਉਂਦੇ ਜੀ ਉਹਨਾਂ ਨੂੰ ਸਤਿਕਾਰ ਦਿਓ, ਕਿਉਂਕਿ ਫੋਟੋਆਂ ਨੂੰ ਹਾਰ ਪਾਉਣ ਨਾਲ ਮਾਪੇ ਵਾਪਸ ਨਹੀਂ ਮੁੜਦੇ। ਕੀ ਤੁਹਾਨੂੰ ਵੀ ਲੱਗਦਾ ਹੈ ਕਿ ਅੱਜ ਕੱਲ੍ਹ ਰਿਸ਼ਤਿਆਂ ਵਿੱਚ ਪੈਸਾ ਹਾਵੀ ਹੋ ਰਿਹਾ ਹੈ? ਕਮੈਂਟ ਵਿੱਚ ਆਪਣੀ ਰਾਏ ਜ਼ਰੂਰ ਦਿਓ। ਵੀਡੀਓ ਨੂੰ ਲਾਈਕ ਕਰੋ ਤੇ ਸ਼ੇਅਰ ਕਰੋ ਤਾਂ ਜੋ ਹਰ ਕੋਈ ਆਪਣੇ ਮਾਪਿਆਂ ਦੀ ਕਦਰ ਕਰੇ।